ਸ਼ਹੀਦ ਭਗਤ ਸਿੰਘ, ਰਾਜਗੁਰੂ ਅਤੇ ਸੁਖਦੇਵ ਦਾ ਸ਼ਹੀਦੀ ਦਿਹਾੜਾ ਸਰਦਾਰ ਭਗਤ ਸਿੰਘ ਹੈਲਪਿੰਗ ਹੈਂਡ ਸੇਵਾ, ਪ੍ਰਵਾਸੀ ਭਾਰਤੀ ਗ੍ਰਾਮ ਪੰਚਾਇਤ ਅਤੇ ਸਮੂਹ ਨਗਰ ਨਿਵਾਸੀਆਂ ਦੇ ਸਹਿਯੋਗ ਨਾਲ ਤਲਵੰਡੀ ਚੌਧਰੀਆਂ ਵਿਖੇ ਬੜੀ ਸ਼ਰਧਾ ਅਤੇ ਉਤਸ਼ਾਹ ਨਾਲ ਮਨਾਇਆ ਗਿਆ। ਸ਼ਹੀਦ ਭਗਤ ਸਿੰਘ ਦੇ ਬੁੱਤ ਤੇ ਫੁੱਲ ਮਾਲਾਵਾਂ ਪਾਈਆਂ ਗਈਆਂ ਅਤੇ ਸ਼ਰਧਾ ਦੇ ਫੁੱਲ ਭੇਂਟ ਕੀਤੇ ਗਏ। ਸਰਦਾਰ ਭਗਤ ਸਿੰਘ ਹੈਲਪਿੰਗ ਹੈਂਡ ਸੇਵਾ ਵੱਲੋਂ ਦੁਆਬਾ ਬਲੱਡ ਬੈਂਕ ਕਪੂਰਥਲਾ ਦੇ ਸਹਿਯੋਗ ਨਾਲ ਨੌਵਾਂ ਖੂਨਦਾਨ ਕੈਂਪ ਵੀ ਲਗਾਇਆ ਗਿਆ, ਜਿਸ ਵਿੱਚ ਡੋਨਰਾਂ ਨੇ 80 ਯੂਨਿਟ ਖੂਨਦਾਨ ਕੀਤਾ। ਸਮਾਗਮ ਵਿੱਚ ਵਿਸ਼ੇਸ਼ ਤੌਰ ਤੇ ਪੁੱਜੇ ਥਾਣਾ ਤਲਵੰਡੀ ਚੌਧਰੀਆਂ ਦੇ ਇੰਸਪੈਕਟਰ ਅਰਜਨ ਸਿੰਘ ਨੇ ਸ਼ਹੀਦ ਭਗਤ ਸਿੰਘ, ਰਾਜਗੁਰੂ, ਸੁਖਦੇਵ ਦੀ ਸ਼ਹੀਦੀ ਨੂੰ ਸਜਦਾ ਕਰਦਿਆਂ ਕਿਹਾ ਕਿ ਸਰਦਾਰ ਭਗਤ ਸਿੰਘ ਦੇਸ਼ ਦੇ ਨੌਜਵਾਨਾਂ ਲਈ ਪੜ੍ਹਨ ਲਿਖਣ ਅਤੇ ਦੇਸ਼ ਲਈ ਮਰ ਮਿਟਣ ਦਾ ਸੰਦੇਸ਼ ਛੱਡ ਕੇ ਗਏ ਹਨ। ਨੌਜਵਾਨਾਂ ਨੂੰ ਨਸ਼ੇ ਵਰਗੀਆਂ ਬੁਰੀਆਂ ਆਦਤਾਂ ਤੋਂ ਦੂਰ ਰਹਿ ਕੇ ਦੇਸ਼ ਦੀ ਤਰੱਕੀ ਲਈ ਵਡਮੁੱਲਾ ਯੋਗਦਾਨ ਪਾਉਣਾ ਚਾਹੀਦਾ ਹੈ। ਸਰਪੰਚ ਬਲਵਿੰਦਰ ਸਿੰਘ ਲੱਡੂ ਨੇ ਸਰਦਾਰ ਭਗਤ ਸਿੰਘ ਹੈਲਪਿੰਗ ਸੇਵਾ ਦੇ ਮੈਂਬਰਾਂ ਵੱਲੋਂ ਕਰਵਾਏ ਗਏ ਸਮਾਗਮ ਦੀ ਸ਼ਲਾਘਾ ਕੀਤੀ। ਸਟੇਜ ਸੰਚਾਲਨ ਦੀ ਭੂਮਿਕਾ ਮਾਸਟਰ ਪਰਸਨ ਲਾਲ ਭੋਲਾ ਨੇ ਬਾਖੂਬੀ ਨਿਭਾਈ। ਮਨਜੀਤ ਸਿੰਘ ਬੱਬ ਨੇ ਸਮਾਗਮ ਵਿੱਚ ਪਹੁੰਚੀਆਂ ਸ਼ਖਸੀਅਤਾਂ ਦਾ ਧੰਨਵਾਦ ਕੀਤਾ। ਹੈਲਪਿੰਗ ਹੈਂਡ ਸੇਵਾ ਦੇ ਮੈਂਬਰ ਨੇ ਸਨਮਾਨ ਚਿੰਨ੍ਹ ਦੇ ਕੇ ਸਨਮਾਨਿਤ ਕੀਤਾ। ਸੁਲਤਾਨਪੁਰ ਲੋਧੀ ਤੋਂ ਪੱਤਰਕਾਰ ਵਿਕਰਮ ਤਲਵੰਡੀ ਦੀ ਵਿਸ਼ੇਸ਼ ਰਿਪੋਰਟ।
ਨਾਮ ਹੈ ਜੀ?
ਮੇਰਾ ਨਾਮ ਸਤਨਾਮ ਸਿੰਘ ਸਾਬੀ।
ਅੱਜ ਇੱਥੇ ਕਿੱਦਾਂ ਪਹੁੰਚੇ ਜੀ?
ਅੱਜ ਸਾਨੂੰ ਉਚੇਚਾ ਤੌਰ ਤੇ ਬੁਲਾਇਆ ਸੀਗਾ ਸਰਦਾਰ ਭਗਤ ਸਿੰਘ ਹੈਲਪਿੰਗ ਹੈਂਡ ਸੇਵਾ ਸੁਸਾਇਟੀ ਤਲਵੰਡੀ ਚੌਧਰੀਆਂ ਤੇ ਇਹਦੇ ਐਕਟਿਵ ਮੈਂਬਰਸ ਵੱਲੋਂ, ਇਹਨਾਂ ਦੇ ਜਿੰਨੇ ਵੀ ਆਰਗੇਨਾਈਜ਼ੇਸ਼ਨ, ਉਹਨਾਂ ਸਾਰਿਆਂ ਨੇ ਸਾਨੂੰ ਬੁਲਾਇਆ ਸੀਗਾ, ਅਸੀਂ ਇੱਥੇ ਆਏ ਆ। ਅੱਜ ਕਾਫੀ ਸੰਗਤ ਨੇ ਖੂਨਦਾਨ ਕੀਤਾ ਇੱਥੇ। ਬਹੁਤ ਹੀ ਸ਼ਲਾਘਾਯੋਗ ਇਹਨਾਂ ਦਾ ਇਹ ਕਦਮ ਆ। ਨੌਵਾਂ ਇਹ ਖੂਨਦਾਨ ਕੈਂਪ ਹੈ ਇਹਨਾਂ ਦਾ, ਲਗਾਤਾਰ ਨਿਰਵਿਘਨ ਹਰ ਸਾਲ ਲਾਉਂਦੇ ਆ ਇਹ। ਔਰ ਸ਼ਹੀਦ ਭਗਤ ਸਿੰਘ ਦੇ ਜਨਮ ਦਿਨ 28 ਸਤੰਬਰ ਨੂੰ ਇਹ ਅੱਖਾਂ ਦਾ ਵੀ ਇੱਕ ਕੈਂਪ ਲਾਉਂਦੇ ਆ। ਔਰ ਇਹ ਆਰਗੇਨਾਈਜੇਸ਼ਨ ਜਿਹੜੀ ਆ, ਇਹ ਸੁਸਾਇਟੀ ਆ, ਇਹ ਲੋੜਵੰਦਾਂ ਨੂੰ ਰਾਸ਼ਨ ਵੀ ਪ੍ਰੋਵਾਈਡ ਕਰਦੀ ਆ, ਦਵਾਈਆਂ ਪ੍ਰੋਵਾਈਡ ਕਰਦੀ ਆ। ਜੇ ਕੋਈ ਗਰੀਬ ਘਰ ਦੀ ਬੱਚੀ ਆ, ਲੋੜਵੰਦ ਘਰ ਦੀ ਬੱਚੀ, ਉਹਨਾਂ ਨੂੰ ਜ਼ਰੂਰੀ ਮਠਿਆਈ ਦਾ ਸਮਾਨ ਜਿਹੜਾ ਜ਼ਰੂਰੀ ਬੇਸਿਕ ਨੀਡਸ ਆ, ਉਹ ਵੀ ਇਹ ਦਿੰਦੇ ਆ। ਬਜ਼ੁਰਗਾਂ ਨੂੰ ਦਵਾਈ ਦਾਰੂ ਦਾ ਪ੍ਰਬੰਧ ਵੀ ਕਰਦੇ ਆ। ਹੋਰ ਕੋਈ ਆਪਦਾ ਆ ਜਾਵੇ ਕਿਸੇ ਉੱਪਰ, ਉਹਦੀ ਮਦਦ ਵੀ ਕਰਦੇ ਆ। ਬਹੁਤ ਸਾਨੂੰ ਫਖਰ ਆ, ਮਾਣ ਆ ਸਾਨੂੰ। ਔਰ ਅਸੀਂ ਪੂਰੀ ਪੰਚਾਇਤ ਵੱਲੋਂ ਅਸੀਂ ਇਹਨਾਂ ਨੂੰ ਭਰੋਸਾ ਦਿਵਾਉਂਦੇ ਆ ਕਿ ਇਹ ਐਜ ਏ ਪੰਚ ਹੋਣ ਦੇ ਨਾਤੇ ਵੀ ਇਹਨਾਂ ਨੂੰ ਕੋਈ ਵੀ ਸਾਰੀ ਪੰਚਾਇਤ ਤੱਕ ਕੋਈ ਕਿਸੇ ਦਿੱਕਤ ਦੀ ਲੋੜ ਪੈਂਦੀ ਆ, ਅਸੀਂ ਸਾਰੀ ਪੰਚਾਇਤ ਇਹਨਾਂ ਦੇ ਨਾਲ ਖੜ੍ਹੀ ਆ। ਸਰਪੰਚ ਸਾਹਿਬ ਵੀ ਹੁਣ ਇੱਥੋਂ ਗਏ ਆ ਔਰ ਅਸੀਂ ਸਾਡੇ ਸਰਪੰਚ ਸਾਹਿਬ ਨੇ ਐਲਾਨ ਕੀਤਾ, ਮੈਂ ਫੇਰ ਐਲਾਨ ਕਰਦਾ ਵੀ ਅਸੀਂ ਸ਼ਹੀਦ ਭਗਤ ਸਿੰਘ ਦੇ ਨਾਮ ਤੇ ਇੱਥੇ ਬਣਾ ਕੇ ਇੱਕ ਆਫਿਸ ਜਾਂ ਇੱਕ ਲਾਇਬ੍ਰੇਰੀ, ਉਹ 'ਚ ਉਹਨਾਂ ਦਾ ਕਿਤਾਬਾਂ, ਉਹਨਾਂ ਦੀਆਂ ਹੱਥ ਲਿਖਤਾਂ ਔਰ ਉਹਨਾਂ ਦੇ ਰੈਵੋਲੂਸ਼ਨਰੀ ਜਿਹੜੇ ਕੰਮ ਆ, ਉਹਨਾਂ ਸਾਰੀਆਂ ਲਿਖਤਾਂ ਨੂੰ ਰੱਖਾਂਗੇ ਇੱਥੇ ਹੀ। ਜਿਹੜੀ ਸਾਡੀ ਨੌਜਵਾਨ ਪੀੜ੍ਹੀ ਆ, ਜਿਨ੍ਹਾਂ ਦੇ ਚਿਣਕ ਜਾਗੇ, ਜਿਨ੍ਹਾਂ 'ਚ ਜਨੂੰਨ ਜਾਗੇ ਇਹਨਾਂ ਦੇ ਜ਼ਬਰ ਦੇ ਖਿਲਾਫ ਆਵਾਜ਼ ਉਠਾਉਣ ਦਾ।
ਨਾਮ ਹੈ ਜੀ?
Sukhdev Singh, retire SDO, Punjab ਰਾਜ ਬਿਜਲੀ ਬੋਰਡ, ਟਿੱਬਾ।
ਅੱਜ ਤਲਵੰਡੀ ਚੌਧਰੀਆਂ ਪੁੱਜੇ, ਕਿਸ ਮਕਸਦ ਨਾਲ ਆਏ ਹੋ ਤੁਸੀਂ ਇੱਥੇ?
ਅੱਜ ਸ਼ਹੀਦ ਆਜ਼ਮ ਭਗਤ ਸਿੰਘ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਨੌਵਾਂ ਖੂਨਦਾਨ ਕੈਂਪ ਸ਼ਹੀਦ ਭਗਤ ਸਿੰਘ ਹੈਲਪਿੰਗ ਹੈਂਡ ਸੇਵਾ ਸੁਸਾਇਟੀ ਤਲਵੰਡੀ ਚੌਧਰੀ ਵੱਲੋਂ ਜਿਹੜਾ ਲਾਇਆ ਗਿਆ। ਅੱਜ ਦਾ ਉਹ ਮਹਾਨ ਦਿਨ ਜਿਸ ਨੂੰ ਕਿ ਅਸੀਂ ਸਜਦਾ ਕਰਦੇ ਹਾਂ। ਅੱਜ ਦੇ ਦਿਨ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਨੇ ਹਿੰਦੁਸਤਾਨ ਨੂੰ ਆਜ਼ਾਦ ਕਰਾਉਣ ਵਾਸਤੇ ਫਾਂਸੀ ਦਾ ਫੰਦਾ ਚੁੰਮ ਕੇ ਤੇ ਹਿੰਦੁਸਤਾਨ ਦੇ ਲੋਕਾਂ ਨੂੰ ਆਜ਼ਾਦੀ ਦਿਵਾਉਣ ਵਾਸਤੇ ਆਪਣਾ ਜੀਵਨ ਦਾਨ ਜਿਹੜਾ ਜੀਵਨ ਕੁਰਬਾਨ ਕਰ ਦਿੱਤਾ। सरफरोशी की तमन्ना अब हमारे दिल में है, देखना है जोर कितना बाजुए कातिल में है।
ਡਾਕਟਰ ਸਤਬੀਰ ਸਿੰਘ ਟਿੱਬਾ ਜੀ।
ਅੱਜ ਤਲਵੰਡੀ ਚੌਧਰੀਆਂ ਸ਼ਹੀਦ ਭਗਤ ਸਿੰਘ, ਰਾਜਗੁਰੂ, ਸੁਖਦੇਵ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਖੂਨਦਾਨ ਕੈਂਪ ਲਗਾਇਆ ਗਿਆ। ਤੁਸੀਂ ਖੂਨਦਾਨ ਕੀਤਾ ਵਾ ਤੇ ਕਿੱਦਾਂ ਦਾ ਮਹਿਸੂਸ ਹੁੰਦਾ ਤੁਸੀਂ ਇਸ ਸਮਾਗਮ ਦੇ ਵਿੱਚ ਆ ਕੇ?
ਅੱਜ ਪਿੰਡ ਤਲਵੰਡੀ ਚੌਧਰੀਆਂ ਵਿਖੇ ਨੌਵਾਂ ਖੂਨਦਾਨ ਕੈਂਪ ਲਗਾਇਆ ਜਾ ਰਿਹਾ, ਜਿਹਦੇ ਵਿੱਚ ਸਾਨੂੰ ਵੀ ਸੱਦਾ ਮਿਲਿਆ ਸੀ। ਅਸੀਂ ਪਿੰਡ ਟਿੱਬਾ ਦੇ ਵਿਖੇ ਸ਼ਹੀਦ ਊਧਮ ਸਿੰਘ ਲਾਇਬ੍ਰੇਰੀ ਚਲਾ ਰਹੇ ਹਾਂ ਤੇ ਸ਼ਹੀਦ ਭਗਤ ਸਿੰਘ ਹੈਲਪਿੰਗ ਹੈਂਡ ਸੇਵਾ ਸੁਸਾਇਟੀ ਦੇ ਜਿਹੜੇ ਮੈਂਬਰ ਨੇ ਸਾਡੇ ਸਾਥੀ, ਇਹ ਸਾਡੇ ਨਾਲ ਕਾਫੀ ਇਹਨਾਂ ਦੀ ਅਟੈਚਮੈਂਟ ਹੈ ਤੇ ਇਹਨਾਂ ਨੇ ਸਾਨੂੰ ਸੱਦਾ ਦਿੱਤਾ ਸੀਗਾ ਤੇ ਅਸੀਂ ਇੱਥੇ ਪਹੁੰਚੇ ਹਾਂ। ਸਭ ਤੋਂ ਪਹਿਲਾਂ ਤੇ ਸਾਰਾ ਪਿੰਡ ਤੇ ਨਗਰ ਪੰਚਾਇਤ ਇਹ ਸਾਰੀ ਵਧਾਈ ਦੀ ਹੱਕਦਾਰ ਹੈ, ਵਧਾਈ ਦੀ ਪਾਤਰ ਆ ਕਿ ਇਹਨਾਂ ਦੇ ਪਿੰਡ ਵਿੱਚ ਇੰਨੇ ਸੂਝਵਾਨ ਨੌਜਵਾਨ ਨੇ, ਕਿਉਂਕਿ ਜਵਾਨੀ ਦਾ ਇੱਕ ਜੋਸ਼ ਹੁੰਦਾ। ਅੱਜ ਭਗਤ ਸਿੰਘ ਦਾ ਆਪਾਂ ਸ਼ਹੀਦੀ ਦਿਹਾੜਾ ਮਨਾ ਰਹੇ ਹਾਂ। ਭਗਤ ਸਿੰਘ ਦੀ ਉਮਰ ਸਿਰਫ 23 ਸਾਲ ਦੀ ਸੀ ਜਦੋਂ ਉਹ ਗੋਰੇ ਹਾਕਮਾਂ ਦੇ ਵਿਰੁੱਧ ਲੜਦੇ ਹੋਏ ਸ਼ਹੀਦੀ ਦਾ ਜਾਮ ਪੀ ਗਏ। ਤੇ ਪਿੰਡ ਟਿੱਬਾ, ਪਿੰਡ ਤਲਵੰਡੀ ਚੌਧਰੀਆਂ ਵੀ ਇੱਕ ਵਧਾਈ ਦਾ ਪਾਤਰ ਹੈ ਕਿ ਜਿੱਥੇ ਇਹੋ ਜਿਹੇ ਨੌਜਵਾਨ, ਸੂਝਵਾਨ ਨੌਜਵਾਨ, ਅਗਾਂਹਵਧੂ ਨੌਜਵਾਨ ਹੈਗੇ ਨੇ, ਜਿਹੜੇ ਕਿ ਆਪਣੀ ਰੋਜ਼ਮੱਰਾ ਦੀਆਂ ਜ਼ਿੰਦਗੀ ਦੇ ਵਿੱਚ ਕੰਮ ਕਾਰਾਂ ਨੂੰ ਛੱਡ ਕੇ ਵੀ ਇੱਕ ਸਮਾਜ ਦੀ ਭਲਾਈ ਦੇ ਲਈ ਇੱਕ ਖੂਨਦਾਨ ਕੈਂਪ ਜਿਹੜਾ ਉਹਨਾਂ ਨੇ ਆਯੋਜਿਤ ਕੀਤਾ ਤੇ ਹੋਰ ਵੀ ਬਹੁਤ ਸਾਰੇ ਇਹ ਕੰਮ ਸਮਾਜ ਭਲਾਈ ਦੇ ਕੰਮ ਜਿਹੜੇ ਸਮੇਂ-ਸਮੇਂ ਦੇ ਅਨੁਸਾਰ ਕਰਦੇ ਰਹਿੰਦੇ ਨੇ। ਸੋ ਮੈਂ ਇਹ ਸਾਰੇ ਨੌਜਵਾਨਾਂ ਨੂੰ ਵੀ ਵਧਾਈ ਦਿੰਦਾ। ਨਗਰ ਅਸੀਂ ਇੰਨੇ ਪਿਛੜੇ ਹੋਏ ਕਿਉਂ ਹਾਂ? ਇਹ ਬਹੁਤ ਸਾਰੇ ਸਵਾਲ ਸਨ ਭਗਤ ਸਿੰਘ ਦੇ ਅੱਗੇ ਜੋ ਉਹਨਾਂ ਨੂੰ ਲੱਭਣ ਦੀ ਕੋਸ਼ਿਸ਼ ਕਰ ਰਿਹਾ ਸੀ ਤੇ ਉਹ ਜਾਣ ਲੱਗਿਆ ਜਦੋਂ ਉਹਨਾਂ ਨੂੰ ਫਾਂਸੀ ਤੋਂ ਇੱਕ ਦਿਨ ਪਹਿਲਾਂ ਜਦੋਂ ਉਹਨਾਂ ਨੂੰ ਆਵਾਜ਼ ਮਾਰੀ ਜਾਂਦੀ ਹੈ ਕਿ ਭਗਤ ਸਿੰਘ ਉੱਠ, ਤੇ ਫਾਂਸੀ ਦਾ ਸਮਾਂ ਹੋ ਗਿਆ, ਕਿਉਂਕਿ ਅੰਗਰੇਜ਼ ਸਰਕਾਰ ਵੀ ਡਰਦੀ ਸੀ, ਇੱਕ ਦਿਨ ਪਹਿਲਾਂ ਉਹਨਾਂ ਨੂੰ ਫਾਂਸੀ ਉਹਨਾਂ ਨੂੰ ਦੇਣੀ ਪਈ ਸੀ। ਤੇ ਉਹ ਇੱਕ ਕਿਤਾਬ ਦਾ ਪੰਨਾ ਮੋੜ ਕੇ ਗਿਆ ਸੀ। ਇੱਕ ਸਾਡੇ ਨੌਜਵਾਨਾਂ ਲਈ ਤੇ ਸਾਡੇ ਸਮਾਜ ਲਈ ਇੱਕ ਬਹੁਤ ਵੱਡਾ ਸੁਨੇਹਾ ਸੀਗਾ ਕਿ ਜਿਹੜੀ ਕਿਤਾਬ ਮੈਂ ਪੜ੍ਹਨਾ ਛੱਡ ਕੇ ਚੱਲਿਆ, ਇਹ ਅਗਲੀ ਜਿਹੜੀ ਜਵਾਨੀ ਆ ਉਸ ਕਿਤਾਬ ਦਾ ਜਿਹੜਾ ਉਹ ਪੰਨੇ ਨੂੰ ਉੱਥੋਂ ਸ਼ੁਰੂ ਕਰੇ। ਸੋ ਭਗਤ ਸਿੰਘ ਦੇ ਜੀਵਨ ਦੀ ਆਪਾਂ ਗੱਲ ਕਰਦੇ ਹਾਂ, ਵਿਚਾਰਧਾਰਾ ਦੀ ਗੱਲ ਕਰਦੇ ਹਾਂ। ਭਗਤ ਸਿੰਘ ਨੇ ਆਪਣੇ ਜੀਵਨ ਦੇ ਵਿੱਚ ਅਨੇਕਾਂ ਲੇਖ ਲਿਖੇ, ਉਹਨਾਂ ਦੀ ਆਪਾਂ ਲਿਖਤਾਂ ਪੜ੍ਹ ਸਕਦੇ ਹਾਂ। ਅਛੂਤ ਦਾ ਸਵਾਲ, ਉਹ ਜਾਤ ਪਾਤ ਦੇ ਬਹੁਤ ਵਿਰੁੱਧ ਸੀ, ਕਿਰਤੀ ਲੋਕਾਂ ਦੀ ਗੱਲ ਕਰਦੇ ਸਨ। ਬੰਬ ਦਾ ਫਲਸਫਾ, ਭਗਤ ਸਿੰਘ ਨੇ ਆਪਣੀ ਜ਼ਿੰਦਗੀ ਦੇ ਵਿੱਚ ਸਿਰਫ ਇੱਕ ਗੋਲੀ ਚਲਾਈ ਹੈ। ਹਾਲਾਂਕਿ ਉਹਨਾਂ ਦੀ ਜਿਹੜੀ ਛਵੀ ਹੈ ਉਹ ਇਸ ਤਰ੍ਹਾਂ ਦੀ ਆਪਣੇ ਅੱਗੇ ਸਿੱਟੀ ਜਾਂਦੀ ਹੈ, ਦਿਖਾਈ ਜਾਂਦੀ ਹੈ ਕਿ ਭਗਤ ਸਿੰਘ ਨੇ ਪਤਾ ਨਹੀਂ ਕਿੰਨਾ ਖੂਨ ਖਰਾਬਾ ਕੀਤਾ ਹੋਵੇਗਾ। ਸਿਰਫ ਇੱਕ ਦਿਨ ਜ਼ਿੰਦਗੀ 'ਚ ਇੱਕ ਗੋਲੀ ਚਲਾਈ ਤੇ ਉਹਨਾਂ ਨੇ ਸੈਂਕੜੇ ਕਿਤਾਬਾਂ ਪੜ੍ਹੀਆਂ। ਉਹਨਾਂ ਦੀ ਵਿਚਾਰ ਸੀਗਾ ਕਿ ਜਿਹੜੀ ਇਨਕਲਾਬ ਜਿਹੜੀ ਧਾਰ ਆ, ਉਹ ਵਿਚਾਰਾਂ ਦੀ ਸਾਣ ਦੇ ਉੱਤੇ ਤਿੱਖੀ ਹੁੰਦੀ ਹੈ। ਸੋ ਭਗਤ ਸਿੰਘ ਦੇ ਜੀਵਨ ਦੇ ਜੇ ਆਪਾਂ ਗੱਲ ਕਰਦੇ ਹਾਂ, ਉਹਨਾਂ ਦੀ ਵਿਚਾਰਧਾਰਾ ਨੂੰ ਜਾਣੀਏ, ਉਹਨਾਂ ਦੀਆਂ ਲਿਖਤਾਂ ਨੂੰ ਜਾਣੀਏ, ਤੇ ਮੌਜੂਦਾ ਸਮੇਂ ਦੇ ਜੋ ਸਾਡੇ ਬੁੱਧੀਜੀਵੀ ਆ ਤੇ ਜੋ ਸਾਡੀਆਂ ਜਿਹੜੇ ਹਾਕਮ ਜਮਾਤਾਂ ਜੋ ਚਾਲਾਂ ਚੱਲ ਰਹੀਆਂ, ਉਹਨਾਂ ਨੂੰ ਸਮਝਣ ਦੇ ਲਈ ਸਾਨੂੰ ਚੰਗੇ ਸਾਹਿਤ ਨਾਲ ਜੁੜਨ ਦੀ ਲੋੜ ਆ, ਲਾਇਬ੍ਰੇਰੀ ਨਾਲ ਜੁੜਨ ਦੀ ਲੋੜ ਆ, ਸਿਰ ਜੋੜ ਕੇ ਬੈਠਣ ਦੀ ਲੋੜ ਆ, ਤਾਂ ਕਿ ਅਸੀਂ ਆਉਣ ਵਾਲੀਆਂ ਸਮੇਂ ਦੀਆਂ ਦੁਸ਼ਵਾਰੀਆਂ ਨੂੰ ਅਸੀਂ ਚੰਗੀ ਤਰ੍ਹਾਂ ਨਜਿੱਠ ਸਕੀਏ। ਇੰਨੀ ਗੱਲ ਕਹਿੰਦਾ ਹੋਇਆ ਸਾਰਿਆਂ ਨੂੰ ਧੰਨਵਾਦ।